ਬਲੋਕ TALWARA ਤੇ ਕੰਢੀ ਏਰੀਏ ਦੇ ਸਰਪੰਚ ਸਹਿਬਾਨ, ਇਹ ਵੀਡੀਓ ਤੇ ਸੁਨੇਹਾ ਜੁਆਇੰਟ ਐਕਸ਼ਨ ਕਮੇਟੀ ਖਾਸ ਤੌਰ ਤੇ ਇਸ ਇਲਾਕੇ ਦੇ ਸਰਪੰਚਾਂ ਨੂੰ, ਪੰਚਾਂ ਨੂੰ ਤੇ ਜਿਹੜੇ ਪੂਰਬ ਸਰਪੰਚ ਹੈ ਉਹਨਾਂ ਲਈ ਅਸੀਂ ਬਣਾ ਰਹੇ ਹਾਂ। ਸਾਡਾ ਇਲਾਕਾ ਅੱਜ ਵੀ ਪੰਜਾਬ ਨਾਲੋਂ 30 ਸਾਲ ਪਿੱਛੇ ਹੈ। ਇਹ ਸਕੂਲਾਂ ਰਾਹੀਂ ਅਸੀਂ ਆਪਣੇ ਜਿਹੜੇ ਬੱਚਿਆਂ ਦੇ ਸੁਪਨੇ ਤੇ ਆਪਣੇ ਸੁਪਨੇ ਪੂਰੇ ਕਰ ਰਹੇ ਹਾਂ। ਇਸ ਕੰਢੀ ਏਰੀਏ ਨੂੰ ਇਹ ਸਕੂਲ ਇੱਕ ਨਵੀਂ ਦਿਸ਼ਾ ਔਰ ਦਸ਼ਾ ਦਿੰਦਾ ਗਾ ਤੇ ਸਾਜ਼ਿਸ਼ਾਂ ਤਹਿਤ ਇਸ ਸਕੂਲ ਨੂੰ ਬੰਦ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅਸੀਂ ਪਿਛਲੀ ਕਾਲ 10 ਤਰੀਕ ਨੂੰ ਦਿੱਤੀ ਸੀਗੀ, ਤੁਸੀਂ ਸਾਰਿਆਂ ਨੇ ਬਹੁਤ ਸਾਥ ਦਿੱਤਾ ਤੇ 20 ਤਰੀਕ ਨੂੰ, ਆਉਣ ਵਾਲੀ 20 ਤਰੀਕ ਨੂੰ ਜਿਹੜੀ ਸ਼ਨੀਵਾਰ ਨੂੰ ਇੱਕ ਬਹੁਤ ਵੱਡੇ ਸਤਰ ਤੇ ਇੱਥੇ ਇਕੱਠ ਹੋ ਰਿਹਾ, ਸਰਕਾਰ ਖਿਲਾਫ ਧਰਨਾ ਹੋ ਰਿਹਾਗਾ। ਮੈਂ ਸਰਪੰਚ ਸਾਹਿਬਾਨਾਂ ਨੂੰ, ਜਿੰਨੇ ਵੀ ਸਾਡੇ ਕੰਢੀ ਦੇ ਸਰਪੰਚ ਹੈ, ਬੇਨਤੀ ਕਰਦਾਗਾ ਕਿ ਤੁਸੀਂ ਆਪਣੇ ਪੰਚਾਂ ਸਮੇਤ ਤੇ ਇਲਾਕੇ ਦੇ ਜਿਹੜੇ ਤੁਹਾਡੇ ਪਿੰਡਾਂ ਦੇ ਮੋਹਤਬਾਰ ਲੋਕ ਆ ਉਹਨਾਂ ਨੂੰ ਲੈ ਕੇ ਆਓ। ਅਸੀਂ ਸਰਕਾਰ ਦੇ ਖਿਲਾਫ, BBMB ਦੇ ਖਿਲਾਫ ਤੇ ਕੇਂਦਰ ਸਰਕਾਰ ਦੇ ਖਿਲਾਫ ਝੰਡਾ ਬੁਲੰਦ ਕਰੀਏ। ਅਸੀਂ ਬੜਾ ਜ਼ੁਲਮ ਇਹਨਾਂ ਲੋਕਾਂ ਦਾ ਸਹਿ ਲਿਆਗਾ, ਇਸ ਇਲਾਕੇ ਨੇ ਬੜੇ ਤਸੀਹੇ ਸਹੇ ਹੈ। ਅਸੀਂ ਅੱਜ ਵੀ ਆਪਣੀ ਬੇਸਿਕ ਚੀਜ਼ਾਂ ਦੀ ਲੜਾਈ ਲੜ ਰਹੇ ਹਾਂ। ਐਜੂਕੇਸ਼ਨ ਸਾਡਾ ਮੁੱਢਲਾ ਅਧਿਕਾਰ ਹੈ। ਸਾਡੇ ਬੱਚਿਆਂ ਦਾ ਸੁਨਹਿਰੀ ਭਵਿੱਖ ਇਸ ਚੰਗੀ ਸਿੱਖਿਆ ਨੇ ਤੈਅ ਕਰਨਾਗਾ। ਮੈਂ ਬੇਨਤੀ ਕਰਦਾ ਕਿ ਆਪਸੀ ਜਿੰਨੇ ਵੀ ਸਾਡੇ ਮਤਭੇਦ ਹੈ ਉਹ ਆਪਾਂ ਘਰ ਰੱਖੀਏ ਤੇ ਸਰਕਾਰ ਤੇ BBMB ਤੇ ਪ੍ਰੈਸ਼ਰ ਪਾਈਏ ਕਿ ਉਹ ਜਿਹੜੀ ਸਾਡੀ ਸਭ ਤੋਂ ਵੱਡੀ ਜ਼ਰੂਰਤ ਹੈ ਸਾਡੇ ਬੱਚਿਆਂ ਦੀ ਐਜੂਕੇਸ਼ਨ, ਉਹਨੂੰ ਪੂਰਾ ਕਰੇ ਤੇ ਸੁਰੱਖਿਅਤ ਕਰੇ।